ਤਾਂ ਉਹ ਸਾਰੀਆਂ ਬੀਬੀਆਂ ਬੋਲਦੀਆਂ, ਬੀਬੀ ਤੂੰ ਕਿਉਂ ਚੁੱਪ ਬਹਿੰਦੀ ਹੈ? ਮੈਂ ਕਿਹਾ ਮੈਨੂੰ ਪੰਜਾਬੀ ਨਹੀਂ ਆਉਂਦੀ।
ਅੱਛਾ ਜੀ।
ਉਹਦੇ ਤੇ ਮੈਂ ਪੰਜਾਬੀ ਵੀ ਸਿੱਖੀ, ਉਹ ਮੈਂ ਪਾਠ ਕਰਦੀ ਹਾਂ। ਬਿਮਾਰੀ ਫੈਲ ਗਈ ਸੀ ਉਤੇ ਪੰਜਾਬ 'ਚ, ਬਿਮਾਰੀ ਫੈਲ ਗਈ ਸੀ ਤੇ ਮਤਲਬ ਕਿ ਸਾਰੇ ਸਾਰੇ ਮਰ ਜਾਂਦੇ ਸੀ।
ਅੱਛਾ ਜੀ, ਅੱਛਾ ਜੀ
ਪਰ ਮੈਨੂੰ ਮਹਾਰਾਜ ਨੇ ਇੰਨਾ ਪਿਆਰ ਸੀ ਕਿ ਮੈਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਦਿਖਦੀ ਸੀ ਤੇ ਮੈਂ ਕਹਿੰਦੀ ਸੀ, ਬਾਬਾ ਜੀ ਸਾਡੇ ਘਰ ਕਦੋਂ ਤੁਸੀਂ ਆਣਾ ਹੈ?
ਜੀ। ਹੂੰ। ਅੱਛਾ, ਇਹ ਤਾਂ ਸਾਡੇ ਬਹੁਤ ਲੱਗੇ ਸੀ।
ਇਹਦੀ ਫੁੱਲ ਦੀ ਚਟਣੀ ਜਿਹੜੀ ਹੈ ਉਹ ਸ਼ੂਗਰ ਵਾਲੇ ਨੂੰ ਦਿਓ ਨਾ ਤੁਸੀਂ, ਇਹ ਮਤਲਬ ਕਿ ਕਈ ਬਿਮਾਰੀਆਂ ਜੋ ਮਾਰਦੀ ਹੈ ਇਹ ਇਹ ਜਿਹੜਾ ਫੁੱਲ ਹੈ ਇਹ।
ਹਾਂਜੀ ਹਾਂਜੀ। ਅੱਛਾ, ਇਹ ਤਾਂ ਮੈਂ ਇਸ ਵਾਰੀ ਗਵਾ ਲਿਆ ਇਹਦਾ ਮਤਲਬ। Jaja Vlogger ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਹਿਮਾਚਲ ਪ੍ਰਦੇਸ਼ ਦੇ ਇੱਕ ਬਹੁਤ ਹੀ ਵਧੀਆ, ਬਹੁਤ ਹੀ ਸੁੰਦਰ, ਬਹੁਤ ਹੀ ਖੂਬਸੂਰਤ ਪਿੰਡ। ਤੇ ਇਸ ਪਿੰਡ ਦੇ ਵਿੱਚ ਆਰਗੈਨਿਕ ਖੇਤੀ ਕਰਦੇ ਆ ਇੱਕ ਕਿਸਾਨ। ਕਾਫੀ ਵਧੀਆ ਇੱਕ ਫਾਰਮ ਹਾਊਸ ਬਣਾਇਆ ਹੋਇਆ ਆ ਤੇ ਉੱਥੇ ਦੇ ਓਨਰ ਜਿਹੜੇ ਆ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਦੱਸੋ ਜੀ ਇੱਥੇ ਤੁਸੀਂ ਜਿੱਦਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਗਾਈਆਂ ਹੋਈਆਂ ਆ?
ਲਗਾਈ ਇਹ ਲਸਣ ਤੇ ਇਹ ਲਗਾਈ ਅਸੀਂ ਕਿਉੜੀ ਵਿੱਚ।
ਹਾਂਜੀ। ਕਿਹੜੀ ਕਿਹੜੀ ਜੀ?
ਕਿਉੜੀ ਇਹਨੂੰ ਕਹਿੰਦੇ ਬਾਖਲਾ, ਐਸੇ ਬਾਖਲਾ ਵੀ ਕਹਿੰਦੇ, ਪਰ ਇਹ ਕਿਉੜੀ ਬੋਲਦੇ ਅਸੀਂ ਆਪਣੀ ਭਾਸ਼ਾ 'ਚ।
ਅੱਛਾ ਜੀ। ਇਹਦਾ ਕੀ ਕਰਦੇ ਜੀ?
ਇਹਦੀ ਸਬਜ਼ੀ ਬਣਦੀ ਹੈ। ਆਹ ਫਲੀਆਂ ਲੱਗੀਆਂ ਨਾ, ਇਹ ਇਹਦੀ ਸਬਜ਼ੀ ਬਣਦੀ ਹੈ।
ਅੱਛਾ ਜੀ, ਠੀਕ ਹੈ। ਅੱਛਾ ਜੀ।
ਇਹ ਸਬਜ਼ੀ ਹੈ, ਇਹ ਇਹ ਸਬਜ਼ੀ ਹੈ।
ਅੱਛਾ, ਇਹ ਪਹਿਲੀ ਵਾਰੀ ਦੇਖਿਆ ਜੀ ਇਹ। ਅੱਛਾ ਜੀ।
ਇਹਦੀ ਸਬਜ਼ੀ ਬੜੀ ਸਵਾਦ ਸਬਜ਼ੀ ਬਣਦੀ ਹੈ ਇਹਦੀ।
ਅੱਛਾ ਜੀ, ਕਿਆ ਬਾਤ ਹੈ, ਇਹ ਤਾਂ ਬਹੁਤ ਵਧੀਆ ਜੀ।
ਹਾਂਜੀ, तो ये देसी लहसुन है, वो हाइब्रिड वाला है। आगे जो है ना बड़े बड़े पट्ठों वाला, ये हाइब्रिड है।
ਹਾਂਜੀ ਹਾਂਜੀ ਹਾਂਜੀ।
हाँ जी, ये बीच में चुकंदर लगाए हैं क्योंकि ये ज़मीन खाली पड़ी थी ना इसमें, तो इसमें ये चुकंदर लगे हैं।
ਠੀਕ ਹੈ ਜੀ, ਠੀਕ ਹੈ। ਅੱਛਾ। ਹਾਂਜੀ ਹਾਂਜੀ ਹਾਂਜੀ।
ये चुकंदर है
ਠੀਕ ਹੈ। ਕਿਆ ਬਾਤ ਹੈ ਜੀ, ਬਹੁਤ ਵਧੀਆ। ਤੇ ਇਹ ਬਿਲਕੁਲ ਆਰਗੈਨਿਕ ਆ ਜੀ ਸਭ ਕੁਝ, ਹੈ ਨਾ?
ਬਿਲਕੁਲ ਜੀ, ਇਹਨਾਂ 'ਚ ਕੋਈ ਖਾਦ ਨਹੀਂ ਪਾਈ ਹੋਈ, ਅਸੀਂ ਦੇਸੀ ਗਾਏ ਦਾ ਗੋਹਾ ਜਿਹੜਾ ਹੁੰਦਾ ਉਹੀ ਪਾਇਆ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ। ਨਹੀਂ, ਬਹੁਤ ਵਧੀਆ। ਵੈਸੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇਹ ਤਿੰਨ ਸੌ ਕਨਾਲ ਦੇ ਕਰੀਬ ਜਗ੍ਹਾ ਆ ਤੇ ਕਾਫੀ ਜਗ੍ਹਾ ਤੇ ਸਬਜ਼ੀਆਂ ਲੱਗੀਆਂ ਹੋਈਆਂ ਆ ਤੇ ਕਣਕ ਲੱਗੀ ਹੋਈ ਆ। ਅੱਛਾ, ਆਹ ਤਾਂ ਮੈਨੂੰ ਲੱਗਦਾ ਜੀ ਇਹੋ ਹਾਂਜੀ, ਇਲਾਇਚੀ, ਛੋਟੀ ਇਲਾਇਚੀ।
ਇਲਾਇਚੀ ਹੈ, ਛੋਟੀ ਇਲਾਇਚੀ ਹੈ, ਲੱਗਦੀਆਂ, ਫੁੱਲ ਪਾਉਂਦਾ ਹੈ ਪਰ ਟਿਕਦੀਆਂ ਨਹੀਂ ਹੈ।
ਇਹਨੂੰ ਲੱਗਦੀਆਂ ਇਲਾਇਚੀਆਂ? ਉਹ ਸਾਡੇ ਵੀ ਇਦਾਂ ਹੀ ਹੁੰਦਾ ਜੀ।
ਇਹ ਸਾਰੀ ਪੱਤਾ ਗੋਭੀ ਲੱਗੀ,
ਠੀਕ ਹੈ ਜੀ। ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇੱਥੇ ਸਟੈਪ ਫਾਰਮਿੰਗ ਹੁੰਦੀ ਆ ਤੇ ਕਾਫੀ ਕੁਝ ਬਾਰਿਸ਼ ਤੇ ਨਿਰਭਰ ਕਰਦਾ, ਪਰ ਚਲੋ ਇੱਥੇ ਪਾਣੀ ਵੀ ਹੈ ਇਹਨਾਂ ਕੋਲ ਕਾਫੀ ਭਰ ਭਰਪੂਰ ਮਾਤਰਾ ਦੇ ਵਿੱਚ।
ਪਾਲਕ ਹੈ, ਮੇਥੀ ਹੈ, ਧਨੀਆ ਹੈ।
ਅੱਛਾ ਜੀ, ਠੀਕ ਆ।
ਹਾਂਜੀ, ਇਹ ਫਿਰ और ਜਿਹੜੀ ਗੋਭੀ ਹੈ ਉਹ ਲਗਾਈ ਹੈ, ਸਰਸੋਂ ਲੱਗੀ ਹੋਈ ਹੈ।
ਠੀਕ ਆ ਜੀ, ਠੀਕ ਆ। ਨਹੀਂ ਚਲੋ, ਬਹੁਤ ਵਧੀਆ। ਤੇ ਇੱਕ ਬਹੁਤ
ਜਿਵੇਂ ਇਹ ਖੇਤ ਖਾਲੀ ਹੋ ਗਏ ਸੀ ਸਬਜ਼ੀ ਵਾਲੇ ਨਾ, ਤੇ ਇਹਦੇ 'ਚ ਪਹਿਲੇ ਸੌਂਫ ਬੀਜੀ ਸੀ ਨਾ, ਤੇ ਫਿਰ ਹੁਣ ਗੇਹੂੰ ਵੇਚਤੀ ਹਾਂ।
ਹਾਂਜੀ ਹਾਂਜੀ। ਠੀਕ ਆ ਜੀ।
ਅਸੀਂ ਕਿਹਾ ਖਿੱਲੇ ਕਿਉਂ ਰੱਖਣੇ ਆ ਖੇਤ, ਤੇ ਗੇਹੂੰ ਵੇਚਤੀ।
ਅੱਛਾ ਜੀ, ਠੀਕ ਆ
ਇਹ ਫਿਰ ਫੁੱਲ ਗੋਭੀ ਆਈ ਹੈ ਤੇ ਉਹ ਮੇਥੀ ਹੈ।
ਜੀ। ਜੀ ਜੀ। ਵੈਸੇ ਇੱਕ ਗੱਲ ਚੰਗੀ ਲੱਗੀ ਜੀ, ਇੱਥੇ ਜਿੱਦਾਂ ਫੈਂਸਿੰਗ ਹੋਈ ਪਈ ਆ ਪ੍ਰੋਪਰ ਤੇ ਉਹਦੇ ਕਰਕੇ ਜਾਨਵਰਾਂ ਦਾ ਖਤਰਾ ਹੈ ਨਹੀਂਗਾ।
ਨਹੀਂ, ਜਾਨਵਰਾਂ ਦਾ ਕੋਈ ਖਤਰਾ ਨਹੀਂ ਹੈ। ਜੋ ਵੀ ਥਾ ਉਹ ਹੀ ਪੱਥਰ ਲਗਾ ਕੇ ਜਾਂ ਕੋਈ ਵੀ ਆਪਣਾ, ਔਰ ਇਹ ਆਟੋਮੈਟਿਕ ਉੱਥੋਂ ਤੇ ਪਾਣੀ ਜੇ ਇੱਥੇ ਪਹੁੰਚਦਾ ਤੇ ਹਰ ਖੇਤ ਤੇ ਪਹੁੰਚਦਾ।
ਹਾਂਜੀ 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 ਹਾਂਜੀ। ਠੀਕ ਆ, ਨਹੀਂ ਬਹੁਤ ਵਧੀਆ।
ਤੇ ਆ
ਆਹ ਧਨੀਆ, ਆਹ ਪਾਲਕ ਹੈ।
ਜੀ, ਵਾਹ ਜੀ ਵਾਹ। ਇੱਧਰ ਮੈਨੂੰ ਇਦਾਂ ਲੱਗਾ ਵੀ ਜਿੱਦਾਂ ਚੋ ਹੁੰਦਾ, ਇੱਧਰ ਪਾਣੀ ਵਗਦਾ ਹੁੰਦਾ, ਪਰ ਇੱਧਰ ਥੱਲੇ ਸਟੈਪ ਫਾਰਮਿੰਗ।
ਇਹ ਸਾਰੀ ਨਹੀਂ।
ਹਾਂਜੀ,
ਹਾਂਜੀ, ਇਹ ਗੇਹੂੰ ਹੈ ਜੀ।
ਠੀਕ ਆ ਜੀ। ਹਾਂਜੀ, ਬਾਕੀ ਉੱਦਾਂ ਬਹੁਤ ਜ਼ਿਆਦਾ ਦੇਖਿਆ ਮੈਂ ਕਿ ਕੰਮ ਤੁਸੀਂ ਕਰਦੇ ਆ ਸਾਰਾ ਇੱਥੇ।
ਨਹੀਂ, ਅਸੀਂ ਖੁਦ ਹੱਥੋਂ ਕਰਦੇ ਆ, ਜੈਸੇ ਹਲਦੀ ਹੈ, ਲਸਣ ਹੈ, ਪਿਆਜ਼ ਹੈ, ਉਹਦੀ ਖੇਤੀ ਅਸੀਂ ਖੁਦ ਕਰਦੇ ਆ।
ਹਾਂਜੀ ਹਾਂਜੀ ਜੀ,
ਗੇਹੂੰ ਦੀ ਖੇਤੀ ਅਸੀਂ ਆਪ ਕਰਦੇ ਹਾਂ।
ਠੀਕ ਹੈ ਜੀ।
ਜੋ ਵੀ ਕੰਮ ਹੈ ਉਹ ਆਪ ਕਰਦੇ ਆ।
ਹੂੰ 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 ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ। ਵੈਸੇ ਜਿਹੜੇ ਇੱਥੇ ਹੋਰ ਦਰਖਤ ਵੀ ਹੈਗੇ ਆਸ-ਪਾਸ ਜੀ, ਜਿੱਦਾਂ ਮੈਂ ਸਾਹਮਣੇ ਦੇਖ ਪਾ ਰਿਹਾ, ਕਿਹੜੇ ਕਿਹੜੇ ਗੁਣਕਾਰੀ ਇੱਥੇ ਜਾਂ ਕਿਹੜੇ ਫਲ ਫਲਦਾਰ ਦਰਖਤ ਕਿਹੜੇ ਹੁੰਦੇ ਇੱਥੇ ਤੁਹਾਡੇ?
ਫਲਦਾਰ ਇਹ ਤਾਂ ਨਹੀਂ ਹੈ, ਇਹ ਤਾਂ ਮਤਲਬ ਕਿ ਲੱਕੜੀ ਹੁੰਦੀ ਹੈ ਮਕਾਨ ਵਾਸਤੇ, ਜਿਵੇਂ ਪਿੱਤ ਬਣਾਉਣੇ, ਜਿਵੇਂ ਸ਼ੀਸ਼ਾ ਹੁੰਦਾ ਉਹਦੇ ਚਮਕਦੀ ਹੈ।
ਹਾਂਜੀ, ਅੱਛਾ ਜੀ
ਜਦੋਂ ਇਹਨਾਂ ਸਫਾਈ ਦਿੰਦੇ ਆ ਨਾ ਮਸ਼ੀਨ ਨਾਲ, ਤੇ ਜਿਹਦੇ ਮੈਂ ਸ਼ੀਸ਼ਾ ਚਮਕਦਾ ਉਵੇਂ ਚਮਕਦੀ ਹੈ।
ਜੀ ਜੀ ਜੀ
ਪੋਲਿਸ਼ ਕਰਨੇ ਦੀ ਵੀ ਲੋੜ ਨਹੀਂ ਹੁੰਦੀ। ਇਸ ਲਈ ਇਸ ਦਰਖਤ ਦੀ ਇੰਨੀ ਸੋਹਣੀ ਲੱਕੜੀ ਬਣਦੀ ਹੈ ਦਰਵਾਜ਼ਿਆਂ ਵਾਸਤੇ ਜੀ।
ਹਾਂਜੀ ਹਾਂਜੀ ਜੀ, ਅੱਛਾ ਜੀ। ਇਹ ਕਿਹੜਾ ਦਰਖਤ ਕਹਿੰਦੇ ਇਹਨੂੰ ਜੀ ਤੁਸੀਂ?
ਬੜਥੂਆ ਬੋਲਦੇ ਆ ਅਸੀਂ ਜੀ।
ਬੜਥੂਆ। ਅੱਛਾ ਜੀ। ਆਹ ਕੀ ਹੈ ਜੀ? ਆਹ ਵਾਲਾ, ਆਹ ਦੇਖੋ, ਆਹ ਵਾਲਾ ਹੈ, ਬਹੁਤ ਸੋਹਣੀ ਲੱਗਦੀ ਹੈ ਵੀ ਕੋਈ ਜਿੱਦਾਂ ਬੂਟੀ ਹੁੰਦੀ ਹੈ ਨਾ।
ਇਹ ਤਾਂ ਘਾਹ ਹੈ ਜੀ, ਘਾਹ ਹੈ। ਨਹੀਂ, ਘਾਹ ਹੈ, ਕੜਵਾ ਹੁੰਦਾ ਇਹ, ਡੰਗ ਪਸ਼ੂ ਵੀ ਨਹੀਂ ਖਾਂਦੇ ਇਹਨੂੰ।
ਅੱਛਾ ਜੀ। ਤੇ ਇਹ ਜਿਹੜੀ ਇੱਥੋਂ ਸਬਜ਼ੀ ਸਾਰੀ ਹੁੰਦੀ ਹੈ ਜੀ, ਤੁਸੀਂ ਇੱਥੇ ਲੋਕਲ ਮੰਡੀ ਦੇ ਵਿੱਚ ਵੇਚਦੇ ਆ ਕਿ ਲੋਕਲ ਲੋਕਾਂ ਕੋਲ?
ਲੋਕਲ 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 ਸ਼ੋਪਾਂ ਤੇ ਜਾਂਦੀ ਹੈ, ਮੰਡੀ 'ਚ ਨਹੀਂ ਜਾਂਦੀ।
ਅੱਛਾ, ਮੰਡੀ 'ਚ ਨਹੀਂ ਜਾਂਦੀ, ਲੋਕਲ ਸ਼ਾਪਸ ਤੇ ਜਾਂਦੀ ਆ। ਹਾਂਜੀ, ਠੀਕ ਆ।
ਹਾਂਜੀ ਹਾਂਜੀ। ਮੰਡੀ ਸਾਨੂੰ ਜਸੂਰ ਪੈਂਦੀ, ਉਹ ਦੂਰ ਪੈ ਜਾਂਦੀ ਹੈ, ਫਿਰ ਉੱਥੇ ਭਾਅ ਨਹੀਂ ਮਿਲਦਾ ਕੁਛ ਵੀ।
ਅੱਛਾ ਜੀ, ਅੱਛਾ, ਠੀਕ ਠੀਕ ਆ, ਠੀਕ ਆ, ਤੁਹਾਡੀ ਗੱਲ ਸਹੀ ਹੈ। ਹਾਂ,
ਇਹ ਅਸੀਂ ਹੁਣ ਨਵੇਂ ਆ ਪੌਦੇ ਤਿਆਰ ਕਰ ਲਏ
ਇਹ ਕਿਹੜੇ ਜੀ? ਉਹ ਜਿਹੜਾ ਲਾਇਆ ਟੈਂਟ ਲਾਏ ਆ?
ਜੀ। ਜੀ, ਇਹਦੇ 'ਚ ਨਾ ਬੀਜ ਨਏ ਤਿਆਰ ਕਰਤੇ, ਘੀਆ, ਲੌਕੀ,
ਆ ਕੀ ਲੱਗਿਆ? ਲਸਣ?
ਅੱਛਾ ਜੀ, ਅੱਛਾ, ਠੀਕ ਆ।
ਕੱਦੂ, ਇਹ ਪਿਆਜ਼ ਹੈ।
ਇਹ ਕੀ ਲੱਗਿਆ ਆਂਟੀ ਜੀ?
ਇਹ ਤਾਂ ਪਿਆਜ਼ ਆ ਭਾਜੀ। ਇਹ ਤੁਸੀਂ ਸ਼ਹਿਰੀ ਆ ਨਾ ਥੋੜੇ ਜਿਹਾ, ਥੋੜੇ ਜਿਹਾ ਕੀ ਅੱਸੀ ਪਰਸੈਂਟ ਸ਼ਹਿਰੀ ਆ ਨਾ ਤੁਸੀਂ, ਤਾਂ ਕਰਕੇ ਤੁਹਾਨੂੰ ਪਤਾ ਨਹੀਂ ਕੀ ਆ। ਕਿਆ ਬਾਤ ਆ।
ਇੱਕ ਪੌਦਾ ਉਹ ਹੈ ਪਾਰ, ਉਹ ਖੈਰ ਲੱਗ ਗਏ ਨੀ ਦੂਸਰਾ।
ਹਾਂਜੀ ਹਾਂਜੀ ਹਾਂਜੀ, ਉੱਥੇ ਦੇਖਿਆ ਖੈਰ ਦੇ ਲਾਗੇ ਉਹ ਆ।
ਇਹ ਗੁੰਜ ਤੋਂ ਬੋਲਦੇ ਇਸ ਸੰਜਣਾ ਕਿ ਕਿਆ ਬੋਲਦੇ।
ਹਾਂ,
ਹਾਂ,
ਸੁਹਾਂਜ ਸੁਹਾਂਜਣਾ, ਪੰਜਾਬੀ ਦੇ ਵਿੱਚ ਸੁਹਾਂਜਣਾ, ਮੋਰਿੰਗਾ ਇੰਗਲਿਸ਼ ਚ ਬੋਲਦੇ ਜੀ।
ਅਸੀਂ ਸੁਣਨ, ਅਸੀਂ ਬੋਲਦੇ ਸੁਣਨ ਜੀ।
ਹਾਂਜੀ, ਸੁਣਨ। ਅੱਛਾ ਜੀ, ਠੀਕ ਆ। ਚਲੋ, ਹੁਣ ਤੁਹਾਨੂੰ ਮੇਰੇ ਬਹੁਤ ਸਾਰੇ ਦਰਸ਼ਕ ਦੇਖਣਗੇ ਤਾਂ ਉਹਨਾਂ ਨੂੰ ਚੰਗਾ ਵੀ ਲੱਗੇਗਾ। ਇੱਕ ਜਿਹੜੀ ਤੁਹਾਡੀ ਹਿੰਮਤ ਹੈ ਨਾ ਆਂਟੀ ਜੀ, ਉਹ ਸਾਰਿਆਂ ਨੂੰ ਪ੍ਰੇਰਿਤ ਕਰੇਗੀ, ਲੇਡੀਜ਼ ਨੂੰ, ਕਿਉਂਕਿ ਮੈਂ ਤੁਹਾਨੂੰ ਦੇਖਿਆ ਵੀ ਚਾਰ ਵਜੇ ਤੋਂ ਲੱਗੇ ਤੁਸੀਂ, ਰੋਜ਼ ਹੀ ਚਾਰ ਵਜੇ ਤੋਂ ਉੱਠ ਕੇ ਕੰਮ ਲੱਗੇ ਰਹਿੰਦੇ।
ਆ ਜਿਹੜਾ ਫੁੱਲ ਵੀ ਹੈਗਾ ਨਾ ਇਹਨੂੰ, ਇਹਦੀ ਚਟਣੀ ਬਣਦੀ ਹੈ।
ਹਾਂਜੀ ਹਾਂਜੀ, ਫੁੱਲ ਦੀ?
ਹਾਂਜੀ, ਆਹ ਫੁੱਲ ਜਿਹਾ, ਇਹਦੀ ਚਟਣੀ ਬਣਦੀ ਹੈ।
ਅੱਛਾ, ਇਹ ਤਾਂ ਸਾਡੇ ਬਹੁਤ ਲੱਗੇ ਸੀ।
ਇਹਦੀ ਫੁੱਲ ਦੀ ਚਟਣੀ ਜਿਹੜੀ ਹੈ ਉਹ ਸ਼ੂਗਰ ਵਾਲੇ ਨੂੰ ਦਿਓ ਨਾ ਤੁਸੀਂ, ਇਹ ਮਤਲਬ ਕਿ ਕਈ ਬਿਮਾਰੀਆਂ ਜੋ ਮਾਰਦੀ ਹੈ।
ਹਾਂਜੀ ਹਾਂਜੀ,
ਇਹ ਇਹ ਜਿਹੜਾ ਫੁੱਲ ਹੈ ਇਹ
ਅੱਛਾ, ਇਹ ਤਾਂ ਮੈਂ ਇਸ ਵਾਰੀ ਗਵਾ ਲਿਆ ਇਹਦਾ ਮਤਲਬ।
ਹਾਂਜੀ।
ਕੋਈ ਨਹੀਂ, ਅਗਲੀ ਵਾਰ ਨੂੰ ਸੰਭਾਲ ਲਾਂਗੇ, ਚਟਨੀ ਬਣਾਵਾਂਗੇ ਜੀ।
ਤੋ ਹਾਂ, ਚਟਨੀ ਬਣਾਣੀ ਉਹਦੀ, ਮਤਲਬ ਕਿ ਸ਼ੂਗਰ ਵਾਲੇ ਪੇਸ਼ੈਂਟ ਨੂੰ ਦਿਓ ਤੁਸੀਂ, ਮਤਲਬ ਉਹਦੀ ਸ਼ੂਗਰ ਘਟ ਜਾਂਦੀ ਹੈ।
ਹਾਂਜੀ, ਠੀਕ ਆ ਜੀ। ਤੇ ਇਦਾਂ ਹੀ ਫਲੀਆਂ, ਤੁਸੀਂ ਕਹਿੰਦੇ ਫਲੀਆਂ ਦੀ ਚਟਨੀ ਬਣਾਓ।
ਫਲੀਆਂ ਲੱਗਣੀਆਂ, ਹੁਣ ਫਲੀਆਂ ਲੱਗਣੀਆਂ ਤੇ ਉਹਦੇ ਅਸੀਂ ਅਚਾਰ ਬਣਾਉਣਾ, ਸਬਜ਼ੀ ਬਣਾ ਲੈਣੀ ਤੇ ਮਤਲਬ ਕਿ ਉਹ ਫਿਰ ਪੰਜ ਛੇ ਮਹੀਨੇ ਸਾਲ ਵਾਸਤੇ ਰੱਖ ਲੈਣੀ ਜਮ੍ਹਾਂ ਕਰਕੇ, ਕਿਉਂਕਿ ਜਦੋਂ ਵੀ ਖਾਈਏ ਸਾਡੀਆਂ ਕਈ ਬਿਮਾਰੀਆਂ ਦੂਰ ਕਰਦੀ, ਪੇਟ ਦੇ ਕੀੜੇ ਜਿਵੇਂ ਕੋਈ ਔਰ ਬਿਮਾਰੀ ਹੋ ਪੇਟ ਦੀ, ਉਹਦੇ ਵਾਸਤੇ ਬਹੁਤ ਲਾਭਦਾਇਕ ਹੈ ਇਹ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ। ਹਾਂਜੀ, ਠੀਕ ਆ ਜੀ, ਠੀਕ ਆ ਜੀ।
ਆਮਲੇ ਦੇਖੀ ਤੁਸੀਂ ਗਏ ਆਮਲੀ ਦੇ ਉੱਤੇ?
ਨਹੀਂ, ਉਧਰ ਨਹੀਂ ਦੇਖਿਆ।
ਚਲੋ ਮੈਂ ਹੁਣ ਤੁਹਾਨੂੰ ਦੇਸੀ ਆਮਲੇ ਦੱਸਦੀ ਹਾਂ।
ਠੀਕ ਹੈ ਜੀ। ਉੱਦਾਂ ਵੈਸੇ ਮੈਨੂੰ ਕਹਿੰਦੇ ਵੀ ਥੱਲੇ ਇਲਾਕਿਆਂ ਦੇ ਵਿੱਚ ਕਿ ਸੁਹਾਂਜਣਾ ਗਰਮ ਬਹੁਤ ਹੁੰਦਾ ਜੀ।
ਹਾਂ, ਗਰਮ ਹੁੰਦਾ ਹੈ, ਪਰ ਇਹ ਬਿਮਾਰੀਆਂ ਵਾਸਤੇ ਹੈ, ਬਿਮਾਰੀਆਂ ਕੱਟਣ ਵਾਸਤੇ ਹੈ।
ਹਾਂਜੀ। ਅੱਛਾ ਜੀ,
ਤੇ ਮਤਲਬ ਕਿ ਜਦੋਂ ਇਹ ਗਰਮ ਤੁਹਾਨੂੰ ਮਹਿਸੂਸ ਹੁੰਦਾ ਤਾਂ ਹਰਾ ਧਨੀਆ ਪਾ ਲਿਓ ਇਹਦੇ ਵਿੱਚ, ਹਰਾ ਧਨੀਆ ਪਾ ਲਿਓ, ਠੰਡਾ ਕਰਦਾ ਹੈ।
ਅੱਛਾ ਜੀ, ਅੱਛਾ। ਆਹ ਵਧੀਆ,
ਪੁਦੀਨਾ ਪਾ ਲਿਓ, ਉਹ ਠੰਡਾ ਕਰਦਾ ਹੈ,
ਬਹੁਤ ਵਧੀਆ ਗੱਲ ਦੱਸੀ ਤੁਸੀਂ ਇਹ ਜੀ।
ਫਿਰ ਉਹ ਪਚ ਜਾਂਦਾ ਬੰਦੇ ਨੂੰ।
ਕਈ ਵਾਰੀ ਅਸੀਂ ਇੱਦਾਂ ਮੂੰਹ ਪਕਾ ਲਈਦਾ ਜੀ, ਮੂੰਹ ਪੱਕ ਜਾਂਦਾ ਇਹਨੂੰ ਖਾ ਕੇ।
ਨਹੀਂ ਨਹੀਂ ਨਹੀਂ, ਹਰਾ ਧਨੀਆ ਪਾ ਲਿਓ ਪੀਸ ਕੇ ਵਿੱਚ, ਪੁਦੀਨਾ ਪਾ ਲਿਓ ਪੀਸ ਕੇ, ਤੇ ਫਿਰ ਵਧੀਆ ਹੋ ਜਾਂਦਾ ਜੀ।
ਹਾਂਜੀ, ਠੀਕ ਆ, ਠੀਕ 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 ਠੀਕ। ਹਾਂ, ਵਧੀਆ ਦੱਸਿਆ ਤੁਸੀਂ।
ਤੇ ਇੱਥੋਂ ਅਸੀਂ ਆਲੂ ਪੁੱਟ ਕੇ ਸੱਤ ਅੱਠ ਕੁਇੰਟਲ ਆਲੂ ਵੇਚਤੇ, ਨਾਲੇ ਖਾਣ ਨੂੰ ਵੀ ਰੱਖ ਲਏ।
ਹਾਂਜੀ। ਅੱਛਾ ਜੀ, ਨਹੀਂ ਬਹੁਤ ਵਧੀਆ।
ਹਾਂਜੀ।
ਹਾਂ, ਦੇਖੋ ਤਾਂ ਫੁੱਲ ਗੋਭੀ।
ਇਹ ਫੁੱਲ ਗੋਭੀ ਹੈ ਤੇ ਨਾਲ ਵਿੱਚ ਸ਼ਲਗਮ ਹੈ।
ਅੱਛਾ ਜੀ, ਠੀਕ ਹੈ, ਠੀਕ ਆ, ਬਹੁਤ ਵਧੀਆ।
ਹਾਂਜੀ। ਵਿੱਚ ਨਾਲੇ ਇਹਦੇ ਨਾ ਉਹ ਚੁਕੰਦਰ ਵੀ ਲਾਈ ਦੀ ਹੈ।
ਚੁਕੰਦਰ ਲਾਈ ਆ। ਆਹ ਵਾਹ ਦੇ।
ਇਹ ਪਿਆਜ਼ ਹੈ, ਇਹ ਮਤਲਬ ਕਿ ਤੁਸੀਂ ਅਗਲੇ ਮਾਰਚ ਆਉਣ ਤੱਕ ਨਹੀਂ ਖਰਾਬ ਹੋਣਾ। ਜਦੋਂ ਇਹ ਜੇ ਤੁਸੀਂ ਪਿਆਜ਼ ਖਾ ਰਹੇ ਹੋ ਨਾ, ਉਹ ਲੇਟ ਲਗਾਉਣ ਦੀ ਇਹੀ ਵਜ੍ਹਾ ਹੈ ਕਿ ਉਹ ਮਾਰਚ ਤੱਕ ਕਦੇ ਖਰਾਬ ਨਹੀਂ ਹੁੰਦਾ, ਨਹੀਂ ਤਾਂ ਸੜ ਜਾਂਦਾ ਤੇ ਕਈ ਵਾਰ ਲੁੰਗ ਪੈਂਦਾ, ਇਹ ਨਹੀਂ ਲੁੰਗਦਾ।
ਹਾਂ। ਅੱਛਾ ਜੀ, ਹਾਂ, ਠੀਕ ਆ, ਠੀਕ ਆ। ਨਹੀਂ ਚਲੋ।
ਇਹਨੂੰ ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ ਲਗਾਇਆ ਅਸੀਂ। ਹੁਣ ਇਹਦੀ ਸਿਰਫ ਗੁਡਾਈ ਗੋਡੀ ਕਰਨੀ ਹੈ।
ਅੱਛਾ ਜੀ, ਵਾਲਾ
ਥੋੜਾ ਨਾ ਧਿਆਨ ਨਾਲ ਲੰਘਿਓ ਨੀਚੇ ਤੋਂ ਨਾ।
ਲੰਘਣਾ ਇੱਥੋਂ ਦੇਖ ਲੈਣੇ, ਟਰਾਈ ਮਾਰਦੇ ਭਾਜੀ।
ਆ ਜਾਊਗਾ, ਆ ਜਾਊਗਾ, ਕੋਈ ਚੱਕਰ ਨਹੀਂ। ਥੋੜ੍ਹਾ ਧਿਆਨ ਨਾਲ ਆਉਣਾ ਪੈਣਾ ਬਸ।
ਇਹ ਅਸੀਂ ਨਈ ਜ਼ਮੀਨ ਬਣਾਈ ਹੁਣ ਜੇਸੀਬੀ।
ਅੱਛਾ ਜੀ, ਇੱਕ ਮਿੰਟ ਬਸ ਆ ਭਾਜੀ, ਇਹ ਦੇਖੋ ਥੱਲੇ ਥੱਲੇ ਥੱਲੇ। ਹਾਂ ਬਸ ਠੀਕ ਆ, ਆ ਜਾਓ। ਹਾਂਜੀ ਹਾਂਜੀ।
ਇਹ ਅਸੀਂ ਨਈ ਜ਼ਮੀਨ ਬਣਾਈ ਹੁਣ, ਇਹ ਜੰਗਲ ਸੀ ਪਹਿਲੇ।
ਹਾਂ
ਇਹ ਅਸੀਂ ਹੁਣ ਪੁੱਟ ਕੇ ਹੁਣ ਨਈ ਜ਼ਮੀਨ ਤਿਆਰ ਕੀਤੀ ਹੈ ਬਾਣ ਵਾਸਤੇ, ਝੋਨਾ ਲਗਾਉਣਾ ਇਹਦੇ ਵਿੱਚ ਹੁਣ ਅਸੀਂ।
ਹਾਂ, ਇਹ ਇਦਾਂ ਪਹਾੜੀ ਹੋਣੀ ਆ, ਉਹਨੂੰ ਸਿੱਧੀ ਕੀਤੀ ਹੈ ਨਾ ਇਹ।
ਹਾਂਜੀ ਹਾਂਜੀ
ਹੁਣ ਇਹਨੂੰ ਤੁਸੀਂ ਸਟੈਪ ਫਾਰਮਿੰਗ ਦੀ ਤਰ੍ਹਾਂ ਬਣਾ ਦੇਣਾ ਹੈ ਨਾ, ਇਹਦਾ ਸਟੈਪ ਜਿਹਾ।
ਜੀ ਜੀ ਹਾਂ, ਹੁਣ ਸਟੈਪ ਬਣ ਜਾਣੇ, ਉਹ ਇੱਕ ਸਟੈਪ ਹੋ ਜਾਣਾ, ਇੱਕ ਇਹ ਹੋ ਜਾਣਾ, ਇੱਕ ਨੀਚੇ ਹੋ ਜਾਣਾ।
ਠੀਕ ਆ, ਠੀਕ ਆ। ਲੈ ਕਿਆ ਬਾਤਾਂ, ਦੇਖੋ ਤਾਂ। ਉਹ ਲੈ ਵੀ ਦੇਖੋ ਤਾਂ।
ਇਹ ਤੁਸੀਂ ਬੋਲਦੇ ਬਿਲਕੁਲ ਛੋਟੇ ਆਮਲੇ ਹੁੰਦੇ, ਦੇਖੋ ਇਹ ਹੈ ਛੋਟੇ ਕਿਆ
ਹਾਂਜੀ, ਸਹੀ ਗੱਲ, ਏਦਾਂ ਹੀ ਹੁੰਦੇ ਆ, ਇਹੀ ਹੁੰਦੇ ਆ ਬਿਲਕੁਲ। ਇਹ ਦੇਸੀ ਪਿਓਰ ਆਮਲਾ ਦੇਸੀ।
ਦੇਸੀ। ਮੈਂ ਮੰਨਨੀ ਹੈ ਤੁਹਾਨੂੰ, ਹੁਣ ਇਹ ਜਗ੍ਹਾ ਤੇ ਵੀ ਆਮਲਾ ਹੈ ਨਾ, ਤੇ ਇਸ ਆਮਲੇ ਨੂੰ ਵੀ ਦੇਖੋ, ਇਹ ਇਸ ਤੇ ਕਿੰਨਾ ਜ਼ਿਆਦਾ ਵੱਡਾ ਹੈ।
ਹਾਂਜੀ ਹਾਂਜੀ
ਹੈ ਇਹ ਵੀ ਦੇਸੀ ਹੈ ਤੇ ਇਹ ਵੀ ਦੇਸੀ ਹੈ।
ਹਾਂਜੀ ਹਾਂਜੀ।
ਲਾਇਆ ਨਹੀਂ ਅਸੀਂ, ਆਪ ਨਹੀਂ ਲਾਇਆ,
ਇਹ ਜੰਗਲੀ ਵੈਸੇ ਹੀ ਉੱਗੇ ਆਪੇ ਹੀ।
ਜੰਗਲੀ ਆਪੇ ਉੱਗਦੇ ਆ।
ਹਾਂ
ਦੇਖੋ ਇਹ ਵੱਡਾ ਹੈ, ਇਹ ਸਾਈਜ਼ ਨਾਲ ਵੱਡਾ ਹੈ।
ਹਾਂ ਹਾਂ।
ਆਹੋ, ਨਹੀਂ ਥੋੜਾ ਜਿਹਾ ਫਰਕ ਹੈਗਾ ਪਰ ਜ਼ਿਆਦਾ ਨਹੀਂ ਜੀ। ਜਿਹੜਾ ਤੁਸੀਂ ਉਧਰ ਕਲਮੀ ਨਹੀਂ ਦਿਖਾਏ, ਉਹ ਤਾਂ ਬਹੁਤ ਵੱਡੇ ਆ।
ਹਾਂਜੀ, ਉਹ ਕਲਮੀ ਹੈ ਨਾ, ਉਹ ਦੇਖੋ ਭਰੇ ਪਏ, ਉਹ ਗੁੱਛੀਆਂ ਦੇ ਗੁੱਛੇ ਭਰੇ ਪਏ ਉਹ ਉੱਪਰ।
ਹਾਂਜੀ, ਆਹੋ ਬੜੇ ਆ। ਆਹ ਦੇਖੋ ਤਾਂ।
ਇਹ ਮਤਲਬ ਕਿ ਆਪਣੀ ਦੇਸੀ ਦਵਾਈਆਂ ਚ ਪਾਉਂਦੇ ਆ।
ਹਾਂ
ਇੱਥੇ ਇਹਦੀ ਇਹਨਾਂ ਦੀ ਕਦਰ ਨਹੀਂ ਹੈ, ਕੋਈ ਵੀ ਤੋੜਨ ਵਾਲਾ ਨਹੀਂ ਹੈ, ਨਹੀਂ ਤਾਂ ਇਹ ਦੇਸੀ ਦਵਾਈਆਂ ਚ ਪਾਉਂਦੇ।
ਹਾਂ
ਉਹ ਭੇੜੀ ਹੈ ਜਿਹੜਾ ਉਹ ਤ੍ਰਿਫਲਾ ਨਹੀਂ ਬਣਾਉਂਦੇ
ਹਾਂਜੀ ਹਾਂਜੀ।
ਬਹੇੜਾ ਬਹੇੜਾ।
ਚੂਰਨ, ਉਹ ਭੇੜੇ ਹੈ।
ਇਹ ਕਿੱਥੇ ਆ ਜੀ ਭੇੜੇ?
ਉਹ ਉਹ ਸਾਹਮਣੇ ਦਿਖ ਰਿਹਾ ਨਾ ਦਰਖਤ ਅੰਬ ਦੇ ਕੋਲ।
ਇੱਕ ਮਿੰਟ ਰੁਕਿਓ, ਇਹਦੇ ਵਿੱਚ ਦੱਸਿਓ, ਇਹ ਆਹ ਵਾਲਾ, ਆਹ ਵਾਲਾ, ਹਾਂ ਮੈਂ ਵੱਡਾ, ਇਹ ਆਹ ਵਾਲਾ ਵੱਡਾ ਦੀਦਾ ਹੈ ਨਾ।
ਹਾਂਜੀ
ਹਾਂ ਅੱਛਾ ਅੱਛਾ, ਇਹ ਆ ਹੈ।
ਹਾਂਜੀ ਹਾਂਜੀ
ਇਹ ਤੁਹਾਡੀ ਮਾਲਕੀ ਚ ਹੈ ਕਿ ਬਾਹਰ?
ਠੀਕ ਹੈ ਠੀਕ ਹੈ।
ਹਾਂਜੀ।
ਨਹੀਂ ਮਾਲਕੀ ਚ ਭਾਜੀ, ਉਹ ਦੇਖੋ ਤਾਂ ਸਾਰੀ ਫੈਂਸਿੰਗ ਦੇ ਅੰਦਰ ਆ
ਫੈਂਸਿੰਗ ਨਹੀਂ ਹੈ ਲੱਗੀ ਦੀ, ਉਹ
ਹੂੰ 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 ਹੂੰ
ਪਰ ਹੈ। ਹਾਂਜੀ ਹਾਂਜੀ
ਉਹ ਸਟੈਪ ਅਲੱਗ ਬਣਿਆ ਨਾ ਖੇਤਾਂ
ਹੂੰ ਹੂੰ
ਹਾਂਜੀ ਹਾਂਜੀ ਹਾਂਜੀ
ਦਾ, ਹੁਣ ਉਹ ਅਲੱਗ ਬਣ ਗਿਆ ਤੇ ਇਹ ਨੀਚੇ ਅਲੱਗ ਬਣ ਗਿਆ, ਇਹ ਅਲੱਗ ਬਣ ਗਿਆ ਤੇ ਉਹ ਉੱਪਰ ਵਾਲਾ ਅਲੱਗ ਬਣ ਗਿਆ, ਉਹ ਸਾਈਡ ਦੇ ਪੰਜ ਸਟੈਪ ਬਣ ਗਏ ਹੁਣ।
ਜੀ।
ਹੂੰ।
ਨਹੀਂ ਬਹੁਤ ਵਧੀਆ, ਬਹੁਤ ਚੰਗਾ।
ਇਹ ਆਏ ਆ ਕੋਈ ਸੱਤਰ ਅੱਸੀ ਸਾਲ ਪਹਿਲੇ ਦੇ ਆਏ ਦੇ ਆ।
ਇੱਧਰ ਹਿਮਾਚਲ।
ਹਾਂਜੀ ਹਾਂਜੀ ਹਾਂਜੀ।
ਮੇਰੇ ਪਿੰਡ ਦੇ ਲਾਗੇ ਹੀ ਆ ਜੀ ਉਹ, ਪੰਜ ਛੇ ਕਿਲੋਮੀਟਰ ਦੂਰੀ ਤੇ ਪੱਕਾ ਪੁਲ।
ਬਸ ਅਸੀਂ ਉਹਦੇ ਤੇ ਆਏ ਆ।
ਲੈ ਵੇ।
ਅੱਛਾ, ਤੁਹਾਡੇ ਵਿੱਚ ਤੁਹਾਡੇ ਬਜ਼ੁਰਗ ਇੱਧਰ ਕਿਉਂ ਆਏ?
ਬਿਮਾਰੀ ਫੈਲ ਗਈ ਸੀ ਉੱਥੇ ਪੰਜਾਬ 'ਚ,
ਅੱਛਾ,
ਅੱਛਾ ਜੀ, ਅੱਛਾ
ਬਿਮਾਰੀ ਫੈਲ ਗਈ ਸੀ ਤੇ ਮਤਲਬ ਕਿ ਸਾਰੇ ਸਾਰੇ ਮਰ ਜਾਂਦੇ ਸੀ, ਪੂਰਾ ਪੂਰਾ ਪਰਿਵਾਰ ਮਰ ਜਾਂਦਾ ਸੀ ਉਦੋਂ।
ਅੱਛਾ ਜੀ,
ਉਹ ਮਤਲਬ ਕਿ ਅੱਜ ਤੇ ਦੋ ਸੌ ਸਾਲ ਪਹਿਲੇ ਨੇ, ਡੇਢ ਸੌ ਸਾਲ ਪਹਿਲੇ ਬਿਮਾਰੀ ਪਈ ਸੀ ਕੋਈ।
ਅੱਛਾ ਜੀ, ਅੱਛਾ ਜੀ।
ਅੰਗਰੇਜ਼ਾਂ ਵੇਲੇ।
ਹਾਂ, ਉਦੋਂ ਮਤਲਬ ਕਿ ਮਰ ਗਿਆ ਪੂਰਾ ਪੂਰਾ ਪਰਿਵਾਰ ਖਤਮ ਹੋ ਗਿਆ ਸੀ ਫਿਰ।
ਉਹ ਸਪੈਨਿਸ਼ ਫਲੂ ਤਾਂ ਨਹੀਂ ਸੀ ਉੱਨੀ ਸੌ ਉੱਨੀ ਦੇ ਵਿੱਚ? ਉਹੀ ਹੋਣਾ ਭਾਜੀ, ਸਪੈਨਿਸ਼ ਫਲੂ ਸੀ ਉਦੋਂ ਫੈਲਿਆ, ਕਰੋਨਾ ਵਾਂਗੂ ਜਿੱਦਾਂ ਰੌਲਾ ਪਿਆ ਸੀ ਇਦਾਂ ਉਦੋਂ।
ਹਾਂ, ਉਹੀ ਸੀ, ਉਹੀ ਸੀ, ਉਹੀ ਸੀਗਾ, ਉਹੀ ਸੀ, ਉਹੀ ਸੀ।
ਹਾਂਜੀ ਹਾਂਜੀ। ਤਾਂ ਉਦੋਂ ਮਤਲਬ ਕਿ ਪੂਰੇ ਪੂਰੇ ਪਰਿਵਾਰ ਖਤਮ ਹੋ ਗਏ ਸੀ ਤੇ ਸਾਡੇ ਦਾਦੇ ਪੜਦਾਦੇ ਉੱਤੋਂ ਉੱਠ ਕੇ ਆਏ।
ਅੱਛਾ ਜੀ, ਪਹਾੜਾਂ 'ਚ ਆ ਗਿਆ ਇੱਧਰ।
ਹਾਂਜੀ, ਫਿਰ ਇੱਥੇ ਬਿਮਾਰੀ ਕੋਈ ਨਹੀਂ ਸੀ।
ਓਕੇ ਜੀ, ਉਹ ਤਾਂ ਫਿਰ ਹੈ ਹੀ ਬਿਲਕੁਲ ਹੀ, ਦੇਖ ਲਓ।
ਫਿਰ ਆ ਕੇ ਨਾ ਉਹਨਾਂ ਨੇ ਨਾ ਬਲਾਸਪੁਰ ਲਈ ਹੀ ਜ਼ਮੀਨ, ਬਲਾਸਪੁਰ ਲਈ ਹੀ, ਤੇ ਉਹ ਸਾਡੇ ਤਾਏ ਕੋਲ ਹੈ ਇਸ ਵੇਲੇ, ਤੇ ਇਹ ਅਸੀਂ ਮੁਸਲਮਾਨਾਂ ਦੀ ਖਰੀਦੀ ਹੋਈ ਹੈ।
ਅੱਛਾ ਜੀ, ਠੀਕ ਹੈ ਜੀ। ਜੀ ਜੀ, ਅੰਕਲ ਹੁਣੀ ਦੱਸਦੇ ਸੀ ਮੈਨੂੰ।
ਹਾਂ, ਇਹ ਇਹ ਜਿਹੜੀ ਜ਼ਮੀਨ ਹੈ ਇਹ ਸਨ ਸੰਤਾਲੀ ਤੇ ਬਾਅਦ ਜਦੋਂ ਮੁਸਲਮਾਨ ਚਲੇ ਗਏ, ਬਟਵਾਰਾ ਹੋ ਗਿਆ ਸਾਡਾ ਹਿੰਦੂਆਂ ਦਾ ਮੁਸਲਮਾਨਾਂ ਦਾ, ਉਦੋਂ ਇਹ ਜ਼ਮੀਨ ਖਰੀਦੀ ਗਈ।
ਠੀਕ ਆ ਜੀ ਜੀ ਜੀ।
ਫਿਰ ਲਲਾਮੀ ਗੌਰਮੈਂਟ ਨੇ ਕੀਤੀ ਹੈ ਇਸ ਜ਼ਮੀਨ ਦੀ।
ਨਹੀਂ ਚਲੋ ਵਧੀਆ। ਦੇਖੋ ਆਂਟੀ ਹੁਣੀ ਜਿੱਦਾਂ ਅਸੀਂ ਗੱਲ ਕਰ ਰਹੇ ਸੀ ਆਫ the camera.
ਦੇ ਦਿਓ ਮੇਰੇ ਪਾਸ।
ਆ ਲਓ ਜੀ, ਆ ਲਓ। ਇਹ ਇੱਥੋਂ ਇੱਕ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਸਨ ਤੇ ਫਿਰ ਜਦੋਂ ਵਿਆਹ ਹੋਇਆ ਤੇ ਅੱਗੇ ਜਾ ਕੇ ਫਿਰ ਉਹਨਾਂ ਨੇ ਇੱਥੇ ਆਪਣੇ ਘਰ ਦੇ ਵਿੱਚ ਵੀ ਇੱਕ ਜਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਸੁਸ਼ੋਭਿਤ ਕੀਤਾ ਹੋਇਆ ਤੇ ਬਾਹਰ ਤੁਸੀਂ ਇੱਥੇ ਦੇਖ ਵੀ ਪਾ ਰਹੇ ਹੋ ਕਿ ਵੀ ਨਿਸ਼ਾਨ ਸਾਹਿਬ ਵੀ ਝੂਲਦਾ ਹੈ ਇੱਥੇ।
ਮੈਂ ਬੇਸ਼ੱਕ ਮੈਂ ਫੈਮ ਹਿੰਦੂ ਫੈਮਿਲੀ ਤੇ ਬਿਲੋਂਗ ਕਰਦੀ ਸੀ ਨਾ, ਪਰ ਮੈਨੂੰ ਮਹਾਰਾਜ ਨੇ ਇੰਨਾ ਪਿਆਰ ਸੀ ਕਿ ਮੈਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਦਿਖਦੀ ਸੀ ਤੇ ਮੈਂ ਕਹਿੰਦੀ ਸੀ, ਬਾਬਾ ਜੀ ਸਾਡੇ ਘਰ ਕਦੋਂ ਤੁਸੀਂ ਆਉਣਾ ਹੈ?
ਜੀ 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 ਜੀ। ਹੂੰ ਚਲੋ ਜੀ, ਬਹੁਤ ਵਧੀਆ ਇੱਕ।
ਤੁਸੀਂ ਸਾਡੇ ਘਰ ਕਦੋਂ ਆਓਗੇ? ਮੈਂ ਤੁਹਾਡੇ ਵਾਸਤੇ ਕਮਰਾ ਬਣਾਵਾਂਗੀ, ਕਮਰਾ ਬਣਾਵਾਂਗੀ।
ਹੂੰ ਹੂੰ
ਪਰ ਚਲੋ ਮੈਂ ਬਣਾ ਨਹੀਂ ਪਾਈ ਅੱਜ ਦਿਨ ਤੱਕ। ਜੋ ਵੀ ਸਾਡੇ ਘਰ ਵਿੱਚ ਕਮਰਾ, ਉਹ ਬਾਬੇ ਦਾ ਹੀ ਹੈ। ਬਾਬਾ ਜੀ ਸਾਡੇ ਘਰ ਬੈਠੇ ਹੈ, ਮੈਨੂੰ ਕਿਸੇ ਵੀ ਚੀਜ਼ ਦੀ ਮਤਲਬ ਕਿ ਘਾਟ ਨਹੀਂ ਰਹੀ ਬਾਬੇ ਕੋਲ।
ਹਾਂਜੀ।
ਦੁੱਧ ਪੁੱਤ ਕੇ ਧਨ ਅੰਨ, ਕਿਸੇ ਚੀਜ਼ ਦੀ ਵੀ ਕਮੀ ਨਹੀਂ ਹੈ।
ਨਹੀਂ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਜਦੋਂ ਮੈਂ ਬਿਮਾਰ ਸੀ ਸੰਨ ਪਚਾਨਵੇਂ 'ਚ, ਤਾਂ ਮੈਂ ਗੁਰਦੁਆਰੇ ਗਈ।
ਜੀ ਜੀ
ਮੈਂ ਬੜੀ ਬਿਮਾਰ ਸੀ ਤੇ ਮੈਂ ਚੱਲ ਨਹੀਂ ਪਾਉਂਦੀ, ਤੇ ਮੈਨੂੰ ਇੱਕ ਭੈਣ ਲੈ ਗਈ, ਬੋਲਦੀ ਚੱਲ ਮੇਰੇ ਨਾਲ ਮੱਥਾ ਟੇਕਣਾ।
ਅੱਛਾ ਜੀ।
ਮੈਂ ਕਿਹਾ ਭੈਣ ਮੈਂ ਨਹੀਂ ਚੱਲ ਸਕਦੀ।
ਅੱਛਾ ਜੀ।
ਬੋਲੇ ਤੂੰ ਮੇਰੇ ਘਰ ਵਾਲੇ ਦੇ ਸਕੂਟਰ 'ਤੇ ਬਹਿ ਜਾ ਤੇ ਗੁਰਦੁਆਰੇ ਚੱਲ।
ਅੱਛਾ ਜੀ। ਅੱਛਾ ਜੀ।
ਫਿਰ ਮੈਨੂੰ ਤੇ ਜਾ ਕੇ ਬੜੀ ਲੋ ਆਈ, ਮੈਂ ਚੱਲਣਾ ਸ਼ੁਰੂ ਹੋ ਗਈ, ਚੱਲਣਾ ਸ਼ੁਰੂ ਹੋ ਗਈ ਤੇ ਮੈਂ ਬਹਿ ਜਾਣਾ ਜਾ ਕੇ, ਮੈਂ ਮੈਂ ਕਿ ਉਹਨਾਂ ਦਾ ਕੀਰਤਨ ਸੁਣਨਾ, ਉਹਨਾਂ ਦਾ ਜਪਜੀ ਸਾਹਿਬ ਦਾ ਪਾਠ ਸੁਣਨਾ, ਹਰੇਕ ਚੀਜ਼ ਸੁਣਨੀ।
ਕਿਆ ਬਾਤ ਹੈ ਜੀ। ਹੂੰ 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 ਹੂੰ
ਤਾਂ ਉਹ ਸਾਰੀਆਂ ਬੀਬੀਆਂ ਬੋਲਦੀਆਂ, ਬੀਬੀ ਤੂੰ ਕਿਉਂ ਚੁੱਪ ਬਹਿੰਦੀ ਹੈ? ਮੈਂ ਕਿਹਾ ਮੈਨੂੰ ਪੰਜਾਬੀ ਨਹੀਂ ਆਉਂਦੀ।
ਅੱਛਾ ਜੀ। ਅੱਛਾ।
ਬੋਲਦੇ ਆ ਤੂੰ ਗੁਟਕਾ ਰੱਖ, ਬੋਲੇ ਹਿੰਦੀ ਦਾ, ਤੂੰ ਉਹ ਪੜ੍ਹਿਆ ਕਰ ਸਾਡੇ ਨਾਲ ਬਰਾਬਰ ਪੜ੍ਹਿਆ ਕਰ, ਤੈਨੂੰ ਪੰਜਾਬੀ ਵੀ ਆ ਜਾਏਗੀ।
ਹਾਂ ਹਾਂ
ਫਿਰ ਉਹਨਾਂ ਨੇ ਮੈਨੂੰ ਇੱਕ ਛੋਟਾ ਜਿਹਾ ਮੰਨ ਕੇ ਆੜਾ ਊੜਾ ਵਾਲਾ ਉਹ ਗੁਟਕਾ ਦਿੱਤਾ, ਉਹਦੇ 'ਤੇ ਮੈਂ ਪੰਜਾਬੀ ਵੀ ਸਿੱਖੀ, ਉਹ ਮੈਂ ਪਾਠ ਕਰਦੀ ਹਾਂ।
ਗੁਟਕਾ। ਅੱਛਾ, ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ, ਬਹੁਤ ਚੰਗਾ ਲੱਗਾ ਇਹ ਜਾਣ ਕੇ ਸਾਰਾ ਕੁਛ।
ਮਾੜੀ ਮੋਟੀ ਪੰਜਾਬੀ ਜ਼ਿਆਦਾ ਤਾਂ ਨਹੀਂ ਬੋਲ ਸਕਦੇ, ਪਰ ਫਿਰ ਥੋੜ੍ਹਾ ਬਹੁਤਾ ਮਹਾਰਾਜ ਦਾ ਨਾਂ ਲੈਂਦੇ ਹਾਂ, ਜਾਂਦੇ ਹਾਂ, ਜੋ ਵੀ ਸਾਡੇ ਹੱਥੋਂ 'ਤੇ ਕਿਰਤ ਹੁੰਦੀ ਉਹ ਕਰਦੇ ਹਾਂ।
ਹਾਂਜੀ ਹਾਂਜੀ। ਚਲੋ ਬਹੁਤ ਬਹੁਤ ਵਧੀਆ ਲੱਗਾ ਜੀ ਜਾਣ ਕੇ ਸਾਰਾ ਕੁਛ। ਚੰਗਾ ਜੀ, ਧੰਨਵਾਦ ਬਹੁਤ ਬਹੁਤ। ਤੇ ਚਲੋ ਆਂਟੀ ਹੋਣਾ ਨੇ ਸਾਨੂੰ ਇੱਥੇ ਔਲੇ ਤੋੜ ਕੇ ਦਿੱਤੇ ਆ। ਇਹ ਦੇਸੀ ਔਲੇ ਇੱਥੇ ਦੇ ਜੰਗਲਾਂ ਦੇ ਵਿੱਚ ਜਿਹੜੇ ਲੱਗਦੇ ਆ, ਉਹਨਾਂ ਦੀ ਜਗ੍ਹਾ ਵਿੱਚ ਲੱਗੇ ਹੋਏ ਸੀ, ਨੈਚੁਰਲੀ ਜਿਹੜੇ ਲੱਗੇ ਹੋਏ ਆ। ਤੇ ਆਹ ਦੇਖੋ, ਮੈਂ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਵੀ ਚਾਹੁੰਦਾ, ਆਹ ਦੇਖੋ। ਤੇ ਚਲੋ ਬਹੁਤ ਵਧੀਆ। ਚਲੋ ਭਾਜੀ ਚਲੀਏ ਜੀ, ਹੁਣ ਆਪਾਂ ਚਾਲੇ ਪਾਈਏ ਵਾਪਸੀ। ਤੇ ਠੀਕ ਆ ਜੀ, ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਮੈਂ ਆਸ ਕਰਦਾ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਇਸ ਪਿੰਡ ਦਾ ਵਲੌਗ ਸਾਰਿਆਂ ਨੂੰ ਬਹੁਤ ਚੰਗਾ ਲੱਗਾ ਹੋਵੇਗਾ ਤੇ ਮੈਨੂੰ ਜਰੂਰ ਦੱਸਣਾ ਕਮੈਂਟ ਕਰਕੇ। ਮੇਰੇ ਸਾਰੇ ਉਹ ਦਰਸ਼ਕ ਜੋ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਹਨ, ਮੈਂ ਉਹਨਾਂ ਨੂੰ ਪਲੀਜ਼ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਮੇਰੇ ਚੈਨਲ ਜਿਸ ਦਾ ਕਿ ਨਾਮ Jaja Vlogger ਹੈ, ਉਸ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਦੀ ਇਨਫੋਰਮੇਸ਼ਨ ਮਿਲ ਜਾਇਆ ਕਰੇ। ਠੀਕ ਹੈ ਜੀ, ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye.